ਨੂੰ।
ਰਾਜੇ ਮਾਰੇ ਤੋਂ ਪੰਚਾਇਤ ਮੈਂਬਰ ਆ ਜੀ।
ਕੀ ਮਸਲਾ ਹੈ ਜੀ? ਤੁਸੀਂ ਸਾਰੀ ਇੱਥੇ ਪਿੰਡ ਇਕੱਠਾ ਹੋਇਆ, ਲੇਡੀਜ਼ ਇਕੱਠੀਆਂ ਹੋਈਆਂ ਨੇ, ਕੀ ਮਸਲਾ ਹੈ?
ਇਹ ਜੀ ਪਹਿਲਾਂ ਵੀ ਅਸੀਂ ਬਹੁਤ ਟਾਈਮ ਦੇ ਕੰਮ ਕਰਦੇ ਹਾਂ, ਕਦੇ ਵੀ ਕੋਈ ਦਿੱਕਤ ਨਹੀਂ ਦੀ ਆਈ ਹੈਗੀ ਜਿਹੜੀ ਹੁਣ ਦਿੱਕਤ ਆ ਰਹੀ ਹੈ। ਹੁਣ ਇਹ ਜਿੱਥੇ ਵੀ ਅਸੀਂ ਕੰਮ ਪਵਾਉਂਦੇ ਆਗੇ, ਉਹ ਮੇਟ ਨੂੰ ਕਹਿੰਦੇ ਨੇ ਵੀ ਇਹਨਾਂ ਦਾ ਕੰਮ ਵੀ ਚਲਾਉਣਾ ਚੱਲਣਾ ਨਹੀਂ ਚਾਹੀਦਾ, ਵੀ ਸਾਡੇ ਪਿੰਡ ਦਾ ਇਹਦਾ ਨਾਂ ਨਹੀਂ ਪਾਉਣਾ ਹੈਗਾ। ਨਾਲ ਉਹਦੇ ਜ਼ਿਮੀਂਦਾਰਾਂ ਦਾ ਮੁੰਡਾ ਹੈਗਾ ਬੂਟਾ ਸਿੰਘ।
ਸ਼ਰੇਆਮ।
ਧੱਕਾ ਕਰ ਰਹੇ ਹਾਂ ਜੀ, ਸਾਨੂੰ ਬੁਲਾਉਂਦਾ ਵੀ ਨਹੀਂ ਹੈਗਾ ਜੀ। ਅਸੀਂ ਪੰਚਾਇਤ ਮੈਂਬਰ ਆ, ਬੁਲਾਉਂਦਾ ਨਹੀਂ ਹੈਗਾ ਸਾਨੂੰ। ਇਹ ਕੱਚੇ ਘਰਾਂ ਦੇ ਨਹੀਂ, ਸਾਡੇ ਮੇਰੇ ਇੱਕ ਨੰਬਰ ਵਾਰਡ ਦੇ ਵਿੱਚ ਕੋਈ ਵੀ ਕੰਮ ਨਹੀਂ ਕਰਾ ਰਿਹਾ ਹੈਗਾ। ਹੋਰ ਪਾਸੇ ਮੋਟਰਾਂ ਲਵਾਤੀਆਂ, ਸਾਡੇ ਕਹਿੰਦੀ ਮੋਟਰ ਨਹੀਂ ਕੋਈ ਵੀ ਲਵਾਈ ਹੈਗੀ।
ਦੇਖੋ, ਕਈ ਪਿੰਡਾਂ ਦੇ ਵਿੱਚ ਜਿਹੜੀ ਮਨਰੇਗਾ ਸਕੀਮ ਚੱਲ ਰਹੀ ਹੈ, ਜਿਹਦੇ ਅਧੀਨ ਅ, ਹਰ ਇੱਕ ਜਿਹੜਾ ਗਰੀਬ ਪਰਿਵਾਰ ਹੈ, ਉਹਨੂੰ ਅਨਇੰਪਲੋਇਡ ਹੈ, ਉਹਨੂੰ ਸੌ ਦਿਨਾਂ ਦਾ ਰੁਜ਼ਗਾਰ ਦਿੱਤਾ ਜਾਂਦਾ ਹੈ। ਤੇ ਰਾਜੋ ਮਾਜਰੇ ਦੇ ਵਿੱਚ ਪੰਚਾਇਤ ਵੱਲੋਂ ਧੱਕੇਸ਼ਾਹੀ ਹੋ ਰਹੀ ਹੈ, ਜੋ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਪ੍ਰੋਪਰ ਤਰੀਕੇ ਨਾਲ ਕੰਮ ਨਹੀਂ ਦਿੱਤਾ ਜਾਂਦਾ, ਕਿਉਂਕਿ ਇਹ ਸਾਡੀ ਪਾਰਟੀ ਦੇ ਨਾਲ ਸੰਬੰਧਿਤ ਨੇ, ਤਾਂ ਇਸ ਗੱਲ ਦਾ ਭੇਦਭਾਵ ਕੀਤਾ ਜਾਂਦਾ ਹੈ। ਤਾਂ ਇਸ ਕਰਕੇ ਅੱਜ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਦੇਖੋ, ਇਹ ਹਲਕਾ ਹੈ ਜਿਹੜਾ ਜਿੱਥੋਂ ਐਮਐਲਏ ਬਣੇ ਸੀਗੇ ਅ, ਭਗਵੰਤ ਮਾਨ ਹੋਣੀ, ਬਾਅਦ ਚ ਸੀਐਮ ਵੀ ਬਣੇ, ਉਹਨਾਂ ਦਾ ਹਲਕਾ ਹੈ। ਇਸ ਤੋਂ ਇਲਾਵਾ ਜਿਹੜੇ ਅ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਕੱਚੇ ਘਰਾਂ ਨੂੰ ਪੱਕਾ ਕੀਤਾ ਜਾ ਰਿਹਾ ਹੈ। ਇਹ ਦੇਖੋ, ਇੰਨੇ ਪਰਿਵਾਰ ਖੜੇ ਨੇ, ਕਹਿੰਦੇ ਸਾਡਾ ਨਾਮ ਇਸ ਕਰਕੇ ਨਹੀਂ ਪਾਇਆ ਜਾ ਰਿਹਾ ਵੀ ਤੁਸੀਂ ਮੇਰੀ ਇਲੈਕਸ਼ਨ ਦੇ ਵਿੱਚ ਮਦਦ ਨਹੀਂ ਕੀਤੀ। ਪਹਿਲਾਂ ਤਾਂ ਮੈਂ ਬੇਨਤੀ ਕਰਦਾ ਬਾਕੀ ਵੀ ਸਰਪੰਚ ਸਾਹਿਬਾਨਾਂ ਨੂੰ ਵੀ ਆਪਾਂ ਇਹ ਗੱਲ ਕਿਉਂ ਸੋਚ ਲੈਂਦੇ ਆ ਵੀ ਅੱਜ ਮੇਰੇ ਨਾਲ ਹੀ ਤਾਂ ਕੱਲ ਨੂੰ ਮੇਰੇ ਨਾਲ ਹੋ ਵੀ ਸਕਦਾ ਹੈ। ਇਸ ਕਰਕੇ ਆਪਾਂ ਨੂੰ ਹਰੇਕ ਦਾ ਗਰੀਬ ਦਾ ਲੋੜਵੰਦ ਦੀ ਮਦਦ ਕਰਨੀ ਚਾਹੀਦੀ ਹੈ। ਇਲੈਕਸ਼ਨਾਂ ਲੰਘ ਗਈਆਂ, ਉਸ ਸਮਾਂ ਉਹ ਸਮਾਂ ਸੀਗਾ, ਉਸ ਟਾਈਮ ਤੇ ਕੋਈ ਖੜਿਆ ਨਾਲ ਨਹੀਂ ਖੜਿਆ। ਹੁਣ ਤੁਸੀਂ ਸਾਰੇ ਪਿੰਡ ਦੇ ਸਰਪੰਚ ਹੋ, ਤਾਂ ਪ੍ਰੋਪਰ ਸਾਰਿਆਂ ਦਾ ਜਿਹੜਾ ਬਣਦਾ ਹੈ ਜਾਂ ਜਿਹੜਾ ਕੋਈ ਲੋੜਵੰਦ ਹੈ, ਉਹਦਾ ਘਰ ਵੀ ਬਣਵਾਓ, ਜਿਹਨੂੰ ਜਿਹੜੀ ਰੁਜ਼ਗਾਰ ਮਿਲਣਾ ਚਾਹੀਦਾ, ਰੁਜ਼ਗਾਰ ਵੀ ਮਿਲਣਾ ਚਾਹੀਦਾ। ਇਹ ਧੱਕੇਸ਼ਾਹੀ ਕਿਸੇ ਤਰੀਕੇ ਨਾਲ ਵੀ ਵਾਜਬ ਨਹੀਂ ਹੈ। ਜਿਹੜਾ ਕੋਈ ਕਿਸੇ ਦਾ ਘਰ ਨਹੀਂ ਬਣਾ ਕੇ ਦਿੱਤਾ ਜਾ ਰਿਹਾ, ਤਾਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਹਰੇਕ ਪਰਿਵਾਰ ਨੂੰ ਜਿਹੜਾ ਤੁਹਾਡੇ ਜ਼ਰੀਏ ਸੁਣ ਰਿਹਾ ਕਿ ਤੁਸੀਂ ਸਾਡੇ ਨਾਲ ਸੰਪਰਕ ਕਰ ਲਓ, ਭਾਰਤੀ ਜਨਤਾ ਪਾਰਟੀ ਦਾ ਕੋਈ ਮੈਂਬਰ ਤੁਹਾਡੇ ਪਿੰਡ 'ਚ ਰਹਿੰਦਾ, ਉਹਦੇ ਨਾਲ ਸੰਪਰਕ ਕਰ ਲਓ, ਤਾਂ ਅਸੀਂ ਖੁਦ ਤੁਹਾਡੇ ਆ ਕੇ ਕਾਗਜ਼ ਭਰਾਵਾਂਗੇ। ਸਭ ਤੋਂ ਪਹਿਲਾਂ ਬੇਨਤੀ ਸਰਪੰਚ ਭਰਵਾਉਣ, ਅਗਰ ਨਹੀਂ ਭਰਵਾਉਂਦੇ ਤਾਂ ਇਹ ਕੋਈ ਇਹ ਨਹੀਂ ਹੈ ਵੀ ਜੇ ਉਹ ਨਹੀਂ ਭਰਵਾਉਂਦੇ ਤਾਂ ਉਹਦੇ ਲਈ ਵੀ ਮੋਦੀ ਸਾਹਿਬ ਨੇ ਅ, ਜ਼ਰੀਆ ਰੱਖਿਆ ਹੋਇਆ ਹੈ। ਤਾਂ ਅਸੀਂ ਆ ਕੇ ਤੁਹਾਡੇ ਕੱਚੇ ਘਰਾਂ ਦੇ ਕਾਗਜ਼ ਤੇ ਸਰਵੇ ਕਰਾਂਗੇ ਤੇ ਜਿਹੜੇ ਜਿਹੜੇ ਲੋੜਵੰਦ ਨੇ, ਜਿਹੜੀ ਅ, ਕੇਂਦਰ ਦੀ ਸਕੀਮ ਆ, ਉਹ ਪੂਰੀ ਹੋਊ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ, ਤੇ ਇੰਨਾ ਹਨੇਰਗਰਦੀ ਧੱਕੇਸ਼ਾਹੀ ਚੱਲ ਰਹੀ ਹੈ ਪਿੰਡ ਦੇ ਵਿੱਚ। ਤੁਸੀਂ ਆਪ ਦੇਖ ਲਿਆ, ਗਰੀਬ ਪਰਿਵਾਰਾਂ ਦੇ ਵਿੱਚੋਂ ਸੰਬੰਧਿਤ ਨੇ ਸਾਰੀਆਂ ਮਾਤਾਵਾਂ ਜਿਹੜੀਆਂ ਇੱਥੇ ਖੜੀਆਂ ਨੇ, ਧੁੱਪ ਦੇ ਵਿੱਚ ਇਹ ਵੇਟ ਵੀ ਕਰ ਰਹੀਆਂ ਨੇ ਕਈ ਕਾਫੀ ਲੰਬੇ ਸਮੇਂ ਤੋਂ। ਇਹਨਾਂ ਦਾ ਕਿਹੜਾ ਜੀ ਕਰਦਾ ਉਰੇ ਆਉਣ ਨੂੰ, ਅਗਰ ਇਹਨਾਂ ਨੂੰ ਕੰਮ ਮਿਲਦਾ ਹੋਵੇ? ਤੇ ਅੱਜ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ। ਸਾਰੇ ਅਫਸਰ ਜਿਹੜੇ ਕੋਈ ਇਨਫਲੂਐਂਸ ਥੱਲੇ ਚੱਲ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਐਸਾ ਤੁਸੀਂ ਨਾ ਕਰੋ। ਇਨਫਲੂਐਂਸ ਕੋਈ ਸਰਕਾਰਾਂ ਹਮੇਸ਼ਾ ਨਹੀਂ ਰਹਿੰਦੀਆਂ, ਅੱਜ ਸਰਕਾਰ ਹੋਰ ਹੈ ਤਾਂ ਕੱਲ ਨੂੰ ਸਾਲ ਡੇਢ ਸਾਲ ਨੂੰ ਕੋਈ ਹੋਰ ਸਰਕਾਰ ਆ ਜਾਣੀ ਹੈ। ਤੁਸੀਂ ਆਪਦੇ ਲਈ ਕੰਡੇ ਨਾ ਬੀਜੋ। ਜਿਹੜੇ ਅ, ਗਰੀਬ ਪਰਿਵਾਰ ਨੇ, ਉਹਨਾਂ ਦੀ ਜਿਹੜੀ ਕੋਈ ਬਣਦੀ ਕਾਰਵਾਈ ਹੈ ਸਰਪੰਚ ਦੇ ਉੱਤੇ ਕਰੋ ਤੇ ਗਰੀਬ ਪਰਿਵਾਰਾਂ ਨੂੰ ਉਹਨਾਂ ਦਾ ਹੱਕ।
ਰਾਜੋ ਮਾਜਰਾ ਜੀ।
ਰਾਜੋ ਮਾਜਰਾ ਜੀ, ਮੇਰੀ ਵਾਈਫ ਸਰਪੰਚ ਨੇ ਅਮਨਦੀਪ ਕੌਰ ਜੀ।
ਸਰਪੰਚ ਸਾਹਿਬ, ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਨੇ ਕਿ ਜਿਹੜੀ ਮਨਰੇਗਾ ਸਕੀਮ ਹੁੰਦੀ ਆ, ਉਹਦੇ ਵਿੱਚ ਤੁਹਾਡੇ ਕੁਝ ਪਿੰਡ ਦੇ ਨੇ।
ਦੇਖੋ ਜੀ, ਕੰਮ ਸਾਰਿਆਂ ਨੂੰ ਮਿਲਦਾ ਗਾ, ਲੌਸਮੈਂਟਾਂ ਹੁੰਦੀਆਂ ਨੇਗੀਆਂ ਬਕਾਇਦਾ। ਗੁਰੂ ਗ੍ਰ- ਗ੍ਰੰਥੀ ਨੂੰ ਪੁੱਛ ਲਓ, ਗੁਰੂ ਘਰ ਦੇ ਨੂੰ, ਉਹੀ ਲੌਸਮੈਂਟਾਂ ਕਰਦੇ ਨੇ ਕਿ ਜਿਹੜੇ ਨਾਂ ਲਿਖਾ ਕੇ ਜਾਂਦੇ ਨੇ ਉਹਨਾਂ ਨੂੰ ਕੰਮ ਮਿਲਦਾ, ਜਿਹੜੇ ਨਹੀਂ ਨਾਂ ਲਿਖਾ ਕੇ ਜਾਂਦੇ ਉਹਨਾਂ ਨੂੰ ਅਸੀਂ ਘਰੇ ਕਿੱਦਾਂ ਅਸੀਂ ਉਹਨਾਂ ਨੂੰ ਕੰਮ ਦੇ ਸਕਦੇ ਹੈਗੇ? ਕੰਮ ਸਾਰਿਆਂ ਨੂੰ ਮਿਲਦਾ, ਕਿਸੇ ਦਾ ਉਹ ਨਹੀਂ ਹੈ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੈ। ਤੇ ਵਟ ਇੱਕ ਗੱਲ ਕੱਲ੍ਹ ਦੀ ਹੋਈ ਸੀਗੀ। ਕੱਲ੍ਹ ਅਸੀਂ ਨੇ ਬੰਦੇ ਸਾਨੂੰ ਚਾਹੀਦੇ ਸੀਗੇ, ਜਦੋਂ ਉਹਨਾਂ ਸਾਨੂੰ ਪਤਾ ਚੱਲਿਆ ਕਿ ਉਹ ਤਾਂ ਰੋਂਗ ਸਾਈਡ ਲੱਗੇ ਹੋਏ ਨੇ, ਕਿ ਸਾਨੂੰ ਕੋਈ ਇਨਫੋਰਮੇਸ਼ਨ ਵੀ ਨਹੀਂ ਹੈ। ਜਦੋਂ ਅਸੀਂ ਉਹਨਾਂ ਦੇ ਵੇਲਦਾਰ ਨੂੰ ਪੁੱਛਿਆ ਵੀ ਭਾਈ ਸਾਡੇ ਪਿੰਡ ਦੇ ਬੰਦੇ ਤੁਸੀਂ ਨੇ ਲਾਏ ਨੇ, ਕਹਿੰਦੇ ਹਾਂਜੀ। ਅਸੀਂ ਆਖਿਆ ਕਿਹਦੀ ਪਰਮਿਸ਼ਨ ਤੋਂ ਲਾਏ ਨੇਗੇ? ਉਹ ਕਹਿੰਦੇ ਜੀ ਸਾਨੂੰ ਤਾਂ ਮੈਂਬਰ ਪ੍ਰੀਤਮ ਕੌਰ ਤੇ ਮੈਂਬਰ ਭੋਲਾ ਸਿੰਘ ਨੇ ਕਿਹਾ, ਜਦ ਕਿ ਉਹ ਮੌਜੂਦਾ ਕੋਈ ਮੈਂਬਰ ਨਹੀਂ ਹੈਗੇ, ਉਹ ਸਾਬਕਾ ਹੋ ਚੁੱਕੇ ਨੇਗੇ, ਲੇਕਿਨ ਉਹ ਆਪਣੀ ਮਨਮਰਜ਼ੀ ਨਾਲ ਸਾਰਾ ਕੁਝ ਕੰਮ ਚਲਾ ਰਹੇ ਨੇਗੇ, ਜਿਹੜੇ ਅੱਜ ਸਾਡੇ ਖਿਲਾਫ ਇੱਕ ਐਦਾਂ ਦੀ ਉਹ ਦਿੱਤੀ ਹੈ। ਹਾਂਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਦੇਖੋ, ਜਦੋਂ ਸਰਪੰਚ ਬਣ ਜਾਂਦਾ ਉਹ ਪੂਰੇ ਪਿੰਡ ਦਾ ਸਰਪੰਚ ਹੁੰਦਾ, ਕੋਈ ਨਾ ਕੋਈ ਕਿਸੇ ਦਾ ਸਾਥ ਤਾਂ ਦੇਣਾ ਹੁੰਦਾ ਹਰ ਇੱਕ ਨੇ। ਕੋਈ ਕਿਸੇ ਨਾਲ ਕੁਛ ਨਹੀਂ ਹੈ ਜੀ, ਇਹ ਬੇਬੁਨਿਆਦੀਆਂ ਗੱਲਾਂ ਨੇ।
ਤੇ ਇੱਕ ਹੋਰ ਤੁਹਾਡੇ ਤੇ ਐਲੀਗੇਸ਼ਨ ਆ ਕਿ ਜਿਹੜਾ ਅ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਆ, ਤੁਸੀਂ ਉਹਨਾਂ ਦੇ ਵਿੱਚ ਵੀ ਉਹਨਾਂ ਦੇ ਨਾਮ ਨਹੀਂ ਪਾ ਰਹੇ, ਅ, ਆਪਣੇ ਸਗਿਆਂ ਨੂੰ ਤੁਸੀਂ ਪਹਿਲ ਦੇ ਰਹੇ ਹੋ।
ਸਾਰਿਆਂ ਦੇ ਨਾਂ ਪੈ ਰਹੇ ਨੇ ਜੀ, ਜਿਹੜੇ ਲੋੜਵੰਦ ਬੰਦੇ ਨੇਗੇ, ਜਿਨ੍ਹਾਂ ਨੂੰ ਐਕਚੁਅਲੀ ਲੋੜ ਆ ਗਈ। ਜੇ ਹੋ ਸਕੇ ਤਾਂ ਤੁਸੀਂ ਸਾਡੇ ਨਾਲ ਚੱਲੋ, ਅਸੀਂ ਘਰ ਦਿਖਾ ਦਿੰਦੇ ਹਾਂ। ਜਿਹੜੇ ਸਾਡੇ ਤੇ ਐਲੀਗੇਸ਼ਨ ਲਾਉਂਦੇ ਨੇ ਉਹਨਾਂ ਦੇ ਘਰ ਦੇਖ ਲਓ ਕਿੱਦਾਂ ਦੇ ਨੇਗੇ, ਬਿਲਕੁਲ ਉਹਨਾਂ ਦੇ ਘਰ ਬਣੇ ਪਏ ਨੇ। ਉਹ ਸਾਨੂੰ ਕਹਿੰਦੇ ਨੇ ਵੀ ਸਾਨੂੰ ਕਿਸੇ ਦਾ ਮਕਾਨ ਦਿਖਾ ਕੇ ਸਾਡਾ ਨਾਂ ਪਾਓ। ਕੁਝ ਬੰਦੇ ਇਦਾਂ ਦੇ ਵੀ ਨੇ ਜਿਨ੍ਹਾਂ ਨੂੰ ਪਹਿਲਾਂ ਪੈਸੇ ਇਹ ਯੋਜਨਾ ਦੇ ਮਿਲ ਚੁੱਕੇ ਨੇ, ਲੇਕਿਨ ਉਹ ਲਾਉਂਦੇ ਨਹੀਂ ਹੈ। ਸਿਰਫ ਸਰਪੰਚ ਉੱਤੇ ਇਹ ਦੂਸ਼ਣ ਲਾਉਣ ਕਹਿੰਦੇ ਨੇ ਵੀ ਹਾਂ ਸਾਨੂੰ ਪੈਸੇ ਨਹੀਂ ਦਵਾਓ, ਸਾਨੂੰ ਪੈਸੇ ਨਹੀਂ ਮਿਲਦੇ ਹੈਗੇ, ਜਦ ਕਿ ਇਜਲਾਸ ਦੇ ਵਿੱਚ ਇਹ ਸਾਰੇ ਚੀਜ਼ਾਂ ਹੋ ਚੁੱਕੀਆਂ ਨੇ।
ਇੱਕ ਲਾਸਟ।
ਦੇਖੋ ਜੀ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਜਦੋਂ ਸਾਡੇ ਕੋਲੇ ਬੰਦਾ ਨਹੀਂ ਕੋਈ ਹੋਊਗਾ, ਅਸੀਂ ਕੰਮ ਤਾਂ ਪਿੰਡ ਦਾ ਕਰਾਉਣਾ ਹੀ ਆ ਕਿਸੇ ਨੂੰ ਲਾ ਕੇ। ਉਹ ਕੰਮ ਕਰਦੇ ਨੇ, ਕੋਈ ਕਿਸੇ ਦੇ ਰੋਬ ਨਹੀਂ ਮਾਰਦੇ। ਇੱਕ ਸਾਡੇ ਮੀਟ ਰੱਖੇ ਹੋਏ ਨੇਗੇ, ਉਹ ਕੰਮ ਕਰਾਉਂਦੇ ਨੇ, ਉਹ ਹਾਜ਼ਰੀ ਵੀ ਉਹੀ ਲਾਉਂਦੇ।
ਰਾਜੋ ਮਾਜਰਾ ਪਿੰਡ ਤੋਂ ਨਿਵਾਸੀ ਆਏ ਸੀ, ਕੀ ਮਸਲਾ ਲੈ ਕੇ ਆਏ ਜੀ?
ਜੀ, ਰਾਜੋ ਮਾਜਰੇ ਤੋਂ ਜੀ ਕਈ ਵਸਨੀਕ ਆਏ ਨੇ ਰਾਜੋ ਮਾਜਰੇ ਦੇ। ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਜੀ ਜਿਹੜਾ ਉੱਥੇ ਨਰੇਗਾ ਦਾ ਕੰਮ ਚੱਲ ਰਿਹਾ, ਉਹਨਾਂ ਦੇ ਵਿੱਚ ਉਹਨਾਂ ਨੂੰ ਭਰਤੀ ਸੌ ਦਿਨਾਂ ਵਾਲੀ 'ਚ ਨਹੀਂ ਕੀਤਾ ਜਾ ਰਿਹਾ। ਇਸ ਸੰਬੰਧੀ ਸਾਡੀ ਬੀ ਡੀ ਓ ਸਾਹਿਬ ਨਾਲ ਗੱਲ ਹੋਈ ਹੈ, ਉਹ ਜੀ ਪਤਾ ਕਰਾ ਰਹੇ ਕਿ ਕੀ ਮੈਟਰ ਹੈ। ਇਸ ਗੱਲ ਦੀ ਅਸ਼ੋਰੈਂਸ ਦਿੱਤੀ ਗਈ ਹੈ ਜੀ ਉਹਨਾਂ ਨੂੰ ਕਿ ਕਿਸੇ ਦੇ ਨਾਲ ਵੀ ਕਿਸੇ ਵੀ ਤਰ੍ਹਾਂ ਦਾ ਵਿਤਕਰਾ ਨਹੀਂ ਕੀਤਾ ਜਾਏਗਾ ਜੀ।